ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਦਿਖਾਉਣੇ ਆ Italy ਦਾ ਮੇਲਾ। ਉੱਦਾਂ ਕਹਿੰਦੇ ਇੱਥੇ ਗਾਰਾ ਆ, ਚੱਲ ਇੰਡੀਆ ਦੇ ਵਿੱਚ ਗਾਰਾ ਹੋਰ ਚੀਜ਼ ਨੂੰ ਕਹਿੰਦੇ ਆ, ਇੱਥੇ ਗਾਰਾ ਮੇਲੇ ਨੂੰ ਕਹਿੰਦੇ ਆ, ਵੀ ਮਤਲਬ ਘੋੜਿਆਂ ਦਾ ਮੇਲਾ ਅੱਜ। ਤੇ ਤੁਹਾਨੂੰ ਉਹ ਦਿਖਾਉਣੇ ਆ ਕਿ ਕਾਹਦਾ ਕੰਮ ਆ ਸਾਡਾ ਮਿੱਤਰੋ, ਤੇ ਬਣੇ ਰਹੋ ਵੀਡੀਓ ਦੇ ਵਿੱਚ।
ਉਹਦਾ ਮੈਂ ਤੇ ਇੰਨੇ ਤੂੰ ਉਹ ਬਣਾਉਂਦਾ ਰਿਹਾ।
ਲੋ ਜੀ,
ਆਹ ਦਿਖਾ ਇੱਧਰ ਨੂੰ ਸਾਰਾ।
ਆ ਆ ਕਾਂਪੋ, ਕਾਂਪੋ ਮਤਲਬ ਗਰਾਊਂਡ ਆ ਸਾਡੀ। ਆ ਬੰਦਾ ਮੇਲੇ ਕਰਾਉਣ ਵਾਲਾ ਆ, ਤੇ ਇਹਦੇ ਵਿੱਚ ਵੀ ਬੰਦੇ ਦੀ ਲੋੜ ਪੈਂਦੀ ਆ ਟਿਕਾਉਣ ਟਿਕਾਉਣ ਲਈ, ਬੱਲੀਆਂ ਟਿਕਾਉਣ ਲਈ।
ਹੂੰ।
ਤੇ ਬਸ ਤਿੰਨ ਵਜੇ ਮੇਲਾ ਸ਼ੁਰੂ ਹੋ ਜਾਣਾ ਆ, ਹੁਣ ਤਾਂ ਦੋ ਵਜੇ ਆ, ਢਾਈ ਢਾਈ ਵੱਜ ਗਏ ਆ। ਤੇ ਰੱਛ ਦੇਖ ਲਓ ਕਿੰਨਾ ਪੈ ਗਿਆ।
ਹਾਂ, ਤੇ ਹੁਣ ਬਾਹਰ ਆ।
ਅੱਜ ਤਾਂ ਕੁਛ ਵੀ ਨਹੀਂ ਹੈਗਾ। ਤੇ ਜਦੋਂ ਦੂਜਾ ਹੁੰਦਾ ਆ, ਜਿੱਦਾਂ ਨਿਆਣਿਆਂ ਦਾ ਮੇਲਾ ਹੁੰਦਾ ਨਾ, ਉਦਣ ਦੇਖਿਓ ਰੱਛ। ਅੰਦਰ ਚੱਲਦੇ ਹੋਣੇ ਘੋੜੇ। ਜਿੱਦਣ ਨਿਆਣਿਆਂ ਦਾ ਮੇਲਾ ਹੁੰਦਾ ਨਾ, ਉਦਣ ਦੇਖਿਓ ਦੁਨੀਆ, ਮਤਲਬ ਹਰੇਕ ਹਫ਼ਤੇ ਇੱਥੇ ਨਵੇਂ ਤੋਂ ਨਵਾਂ ਬੰਦਾ ਆਇਆ ਹੁੰਦਾ, ਹਰੇਕ ਹਫ਼ਤੇ ਨਵੇਂ ਤੋਂ ਨਵਾਂ ਬੰਦਾ ਆਇਆ ਹੁੰਦਾ। ਇੱਧਰ ਨੂੰ ਆ ਜਾ, ਇੱਧਰ ਨੂੰ ਜਾ। ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਚੱਕਦੇ ਆ। ਰੁਕ ਜਾ, ਰੁਕ ਜਾ। ਉਹ ਮੈਂ ਕਿਹਾ ਹੁਣ ਮੈਂ ਬਹੁਤ ਛੇੜਦਾ ਹੁੰਦਾ, ਮੈਂ ਕਿਹਾ ਹੁਣ ਭੈਣ ਚੋ।
ਇੱਧਰ ਨੂੰ, ਇੱਧਰ ਨੂੰ।
Vai, vai. Accorciati le redini. Pensa solo al salto.
ਹੋ ਗਿਆ ਪੰਜ ਨੰਬਰ ਤੇ।
Ok. Ok, morbido. Tranquillino. Ma da gara, eh? Vediamolo un po'. Bene. Giù le mani, eh? Abbassa le mani. Ok. Gira un po' corto per il passo. Gira, gira, gira. Ok, carezza. Molto bene. Lì hai fatto tre errori, erano sette. Ok. Che si sveglia un po', no? Vai, vai. E gira, e galoppo. Buono. Ok. Ok, vai, vai, vai.
ਇੱਧਰ ਹੋ ਜਾ।
Ok. Passo. Dip. Vai. Alzagli le teste, vai. Giù le mani, così. Vai. Buono. Bravo. Guarda. Molto bene. Filo di ordine. Ok. Fai il giretto.
ਉਹ ਜੀ ਆ ਆ ਗਈ ਆਪਣੀ ਘੋੜੀ, ਨਲਾਤਾ ਆ ਤੇ ਕਪਹਿਰ ਤਾਂ ਦੇ ਦਿੱਤਾ ਆ ਕਿਉਂਕਿ ਠੰਡ ਆ, ਰਾਤ ਨੂੰ ਠੰਡ ਹੋ ਜਾਂਦੀ ਬਹੁਤ ਜ਼ਿਆਦਾ। ਤੇ ਆ ਆਪਣੇ ਇੱਧਰ ਘੋੜੇ ਆ, ਦੇਖੋ ਸਾਰੇ ਇੱਧਰ ਅੱਠ ਘੋੜੇ ਆ ਤੇ ਇਹਨਾਂ ਨੂੰ ਤਿਆਰ ਤੁਰ ਕਰਨਾ ਹੁੰਦਾ ਹੈ ਤੇ ਤੁਹਾਨੂੰ ਦਿਖਾਉਂਦੇ ਆ। ਤੇ ਮੇਲਾ ਵੀ ਠੰਡ ਦੇ ਕਰਕੇ ਇਹਨਾਂ ਨੂੰ ਦੇਣੇ ਪੈਂਦੇ ਕਪਹਿਰ ਤੇ ਨਹਾਉਣਾ ਪੈਂਦਾ ਆ ਫਿਰ, ਨਹੀਂ ਤਾਂ ਫਿਰ ਮੁਸ਼ਕ ਆਉਣ ਲੱਗ ਪੈਂਦਾ ਆ ਇਹਨਾਂ ਤੋਂ, ਤਾਂ ਕਰਕੇ। ਆਹ ਦੇਖ ਲਓ, ਸਾਰੇ ਹੀ ਦੇਸ਼ਾਂ ਦੇ ਝੰਡੇ ਲੱਗੇ ਆ ਇੱਥੇ। ਹੁਣ ਇੱਥੇ ਅਸੀਂ ਪੰਜਾਬ ਵਾਲਾ ਲਾਉਣਾ ਆ, ਉਹ ਉੱਥੇ ਐਂਡ ਤੇ ਉੱਪਰ ਲੱਗਣਾ ਪਹਿਲੇ ਨੰਬਰ ਤੇ ਪਰਲੇ ਪਾਸਿਓਂ, ਤੇ ਉਹ ਲਿਆਂਦਾ ਪਿਆ ਆ ਘਰੇ ਤੇ ਬਸ ਉਹ ਵੀ ਲੱਗਣ ਵਾਲਾ ਆ। ਆਹ ਦੇਖੋ ਮਿਣਦੇ ਪਏ ਆ ਤੇ ਬਸ ਸਟਾਰਟ ਹੋਣ ਵਾਲਾ ਆ। ਐਂਬੂਲੈਂਸਾਂ ਵੀ ਆ ਗਈਆਂ ਆ, ਦੇਖ ਲਓ। ਤੇ ਰੱਛ ਦੇਖ ਲਓ, ਹੱਲੇ ਅੱਜ ਨਾਲੇ ਛੋਟਾ ਜਿਹਾ ਆ, ਅੱਜ ਉਦਾਂ ਹੀ ਆ ਤੇ ਕੱਲ ਤੋਂ ਸਟਾਰਟ ਹੋਣਾ ਆ। ਤੇ ਸ਼ਾਮ ਤੱਕ ਦੇਖੋ ਕਿੰਨੇ ਭਰ ਜਾਣੇ ਆ। ਹੱਲੇ ਉਧਰ ਮੋਹਰੇ ਦੇਖੋ ਕਿੰਨੀ ਭਰੀ ਆ ਪਰਕੇਜੋ। ਉਹ ਮੈਂ ਕਿਹਾ ਚੱਲ ਵਿਹਲੇ ਰਹਿੰਦੇ ਯਾਰ, ਇੱਥੇ ਬਣਾ ਕੇ ਦੇ ਦਿਆ ਕਰਦੇ ਆ ਹਨਾ, ਟਰਾਈ ਕਰ ਲੈਨੇ ਆ।